ਕਿਹੜੇ ਰਾਊਂਡ ਚੱਲੇ ਹੋਏ ਚੱਲੇ ਹੋਏ ਅੱਜ ਆ ਰਹੇ ਨੇ ਬੜੀ ਖੁਸ਼ੀ ਦਾ ਹੈ ਤੁਹਾਨੂੰ ਜੀ ਤੁਸੀਂ ਦੇਖ ਰਹੇ ਹੋ ਜੀ ਹਰ ਰਾਊਂਡ ਦੇ ਵਿੱਚ ਲੀਡ ਜਿਹੜੀ ਉਹ ਵੱਧ ਰਹੀ ਹੈ ਤਿੰਨ ਰਾਊਂਡ ਕਲੀਅਰ ਹੋ ਗਏ ਹੈ ਲਗਭਗ 2600 ਦੀ ਲੀਡ ਹੈਗੀ ਹੈ 11 ਰਾਊਂਡ ਹਲੇ ਬੈਲੈਂਸ ਹੈ ਉਹ ਇਹ ਉਮੀਦ ਹੈ ਕਿ ਹਰ ਰਾਊਂਡ ਦੇ ਵਿੱਚ ਜਿਹੜੀ ਲੀਡ ਹੈ ਉਹ ਵਧੇਗੀ ਇਹ ਕਿੱਦਾਂ ਖੜਾਈ ਨੇ ਧਰਮਾਂ ਨੂੰ ਕੋਈ ਪੈਰੀ ਹੈ ਕਿ ਉਹਨਾਂ ਦੇ ਪਿਆਰ ਤੋਂ ਬਣਾਈ ਇਹ ਦੋਨੋਂ ਚੀਜ਼ਾਂ ਨੇ ਢੋੜਾ ਜੀ ਨੇ ਹਰ ਬੰਦੇ ਨਾਲ ਛੋਟੇ ਬੱਚੇ ਨਾਲ ਵੱਡੇ ਬਜ਼ੁਰਗ ਨਾਲ ਸਭ ਨਾਲ ਪਿਆਰ ਇਹ ਖਤਿਆ ਪਿਆਰ ਹੀ ਵੰਡਿਆ ਔਰ ਕੰਮ ਤਾਂ ਤੁਸੀਂ ਦੇਖ ਹੀ ਲਿਆ ਜੀ ਪਿਛਲੇ 2.5 ਮਹੀਨਿਆਂ ਦੇ ਵਿੱਚ ਉਹ ਕੰਮ ਜਿਹੜੇ 20 25 25 40 40 ਸਾਲਾਂ ਚ ਨਹੀਂ ਹੋਏ ਉਹ ਕੰਮ ਕੀਤੇ ਆ ਇਹ ਲੋਕਾਂ ਦੀ ਜਿੱਤ ਹੈ ਇਹ ਕੰਮ ਦੀ ਜਿੱਤ ਹੈ ਔਰ ਅਸੀਂ ਸ਼ੁਕਰਗੁਜ਼ਾਰ ਆਂ ਲੁਧਿਆਣਾ ਵਾਸੀਆਂ ਦੇ ਔਰ ਇਹੋ ਜੀ ਜਿੱਤ ਬਖਸ਼ੀ ਹੈ ਇੱਕ ਉਹਨਾਂ ਨੂੰ ਦੇਵਤਾ ਵਰਗਾ ਬੰਦਾ ਦੇ ਦਿੱਤਾ ਵਾਕਈ ਹੰਕਾਰੀਆਂ ਕਰ ਪੇਜ ਦਿੱਤਾ ਮੈਂ ਕਹੇ ਦੂਜਾ ਰੋਡ ਹੋਵੇ ਤਾਂ ਹਰ ਰੌਂਡ 'ਚ ਲੀਡ ਮਿਲ ਰਹੀ ਹੈ ਦੂਜਾ ਰੌਂਡ ਨਹੀਂ ਜਿੰਨਾ ਜੀ ਰੌਂਡ ਆਲੇ ਨੇ ਵੱਧ ਰਿਆ ਲੋਕਾਂ ਨੇ ਮੋੜਾ ਮੋੜਿਆ ਲੁਧਿਆਣੇ ਦੇ ਲੋਕੀ ਆਸਾਨ ਫਰਮੋਸ਼ ਨਹੀਂ ਆਗੇ ਪੰਜਾਬ 50 ਸਾਲ ਸਾਲ 30-30 ਸਾਲ ਪੁਰਾਣੇ ਕੰਮ ਵੀ ਕੀਤੇ ਇਹਨਾਂ ਨੇ ਅਸੀਂ ਇਹਨਾਂ ਦੇਖਦੇ ਆਂ ਇਹਨਾ ਆਉਣ ਵਾਲੇ ਸਾਡੇ ਡਿਪਟੀ ਸੀਐਮ ਜਾਂ ਮੰਤਰੀ ਹੋਣਗੇ ਲੁਧਿਆਣਾ ਤੋਂ ਉਰੋਂ ਐਲਾਨ ਹੋਇਆ ਹੋਇਆ ਕਹਿੰਦੇ ਨਾ ਜਿੱਤ ਸਾਡੀ ਪੱਕੀ ਐਲਾਨ ਹੋਣਾ ਬਾਕੀ ਐ ਮੈਂ ਬੋਲਿਆ ਸੀ ਉਹ ਹੋ ਗਿਆ ਅੱਜ ਐਲਾਨ ਸਮਝ ਲਓ ਤੇ ਮੰਤਰੀਸ਼ਿਪ ਉਹਨਾਂ ਦੀ ਖਰੀ ਹੈ ਔਰ ਅਸੀਂ ਸਾਰੇ ਅੱਜ ਵਿਆਹ ਦੇ ਮਾਹੌਲ ਚ ਵਿਆਹ ਦੇ ਮਾਹੌਲ ਆਹਾਂ ਦੇਖਦੇ ਆ ਤੁਹਾਡੀ ਖੁਸ਼ੀ ਬੜੀ ਸਪਾਇਰ ਕੋਤ ਆ ਰਹੀ ਹੈ ਥੈਂਕ ਯੂ ਦੇਖੋ ਸਰ ਇਹ ਦੱਸਣਾ ਚਾਹੁੰਦੇ ਹਾਂ ਤੁਸੀਂ ਸਾਰਾ ਪਿੱਛੇ ਦੇਖ ਸਕਦੇ ਹੋ ਲੁਧਿਆਣਾ ਵੈਸ਼ ਨੂੰ ਬੈਸਟ ਬਣਾਉਣ ਵਾਲਾ ਓਨਲੀ ਇੱਕੋ ਹੀ ਪਰਸਨ ਸੀ ਸੰਜੀਵ ਅਰੋੜਾ ਜਿਨੇ ਉਹ ਕੰਮ ਕੀਤੇ ਆ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀਗਾ ਇੰਨੀ ਗਰਮੀ ਦੇ ਬਾਵਜੂਦ ਹੀ ਲੋਕਾਂ ਨੇ ਫੁੱਲ ਤਰੀਕੇ ਨਾਲ ਵੋਟ ਪਾਈ ਹੈ ਸਾਰੇ ਲੋਕਾਂ ਨੇ ਕੰਮ ਦੇਖ ਕੇ ਸੰਜੀਵ ਅਰੋੜਾ ਨੂੰ ਵੋਟ ਪਾਈ ਹੈ ਤਾਂ ਕਿ ਲੁਧਿਆਣਾ ਵੈਸ਼ ਨੂੰ ਹੋਰ ਬੈਸਟ ਬਣਾਇਆ ਜਾ ਸਕੇ ਇਹ ਰੋੜਾ ਵੀ ਕੋ ਸੰਜੀਵ ਰੋੜਾ ਜੀ ਦਾ ਪਿਆਰ ਹੈ ਜਿਹਨੇ ਉਹਨਾਂ ਨੇ ਘਰ ਘਰ ਤੱਕ ਪਹੁੰਚ ਕੇ ਹਰ ਕਿਸੇ ਚ ਆਪਣੇ ਦਿਲ ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾਈ ਹੈ ਪਾਰਲੀਮੈਂਟ ਨੂੰ ਵੀ ਪੈਰੀਏ ਕਿ ਉਹ ਪੈਰੀਏ ਇਹ ਪਿਆਰ ਨੂੰ ਵੀ ਪੈਰੀਏ ਉਹਨਾਂ ਦੇ ਕੰਮਾਂ ਨੂੰ ਵੀ ਪੈਰੀਏ ਜਿਹੜੇ 3 ਸਾਲ ਉਹਨਾਂ ਨੇ ਪਾਰਲੀਮੈਂਟ 'ਚ ਰਹਿ ਕੇ ਕੰਮ ਕੀਤੇ ਨੇ ਲੋਕਾਂ ਨੇ ਜਿਹੜੀਆਂ ਚੀਜ਼ਾਂ ਬਣਤੀ ਏਅਰਪੋਰਟ ਖਲਾਏ ਨੇ ਹੋਰ ਸਾਰੀਆਂ ਡਿਵੈਲਪਮੈਂਟਸ ਕੀਤੀਆਂ ਇੰਡਸਟਰੀਅਲ ਏਰੀਆ 'ਚ ਡਿਵੈਲਪਮੈਂਟਸ ਕੀਤੇ ਜਿੰਨੇ ਫੇਸਿਸ ਇੰਡਸਟਰੀਅਲ ਉੱਤੇ ਪੱਕੀਆਂ ਰੋੜਾ ਬਣਾਈਆਂ ਨੇ ਤੇ ਲੋਕਾਂ ਨੇ ਉਹਨਾਂ ਤੇ ਆਪਣਾ ਵਿਸ਼ਵਾਸ ਦਿਟਾਇਆ ਜੋ ਵਿਸ਼ਵਾਸ ਤੇ ਉਹ ਭਰਪੂਰ ਨਿਕਲੇ ਨੇ ਜੋ ਲੋਕਾਂ ਨੇ ਵੀ ਉਹਦਾ ਰਿਜ਼ਲਟ ਉਹਨਾਂ ਨੂੰ ਪਿਆਰ ਸੇ ਕਨਵਰਟ ਕਰਕੇ ਦਿੱਤਾ ਹੈ ਜਿਹੜੀ ਅੱਜੋ ਇਸ ਲੀਡ ਤੇ ਬਰਕਰਾਰ ਨੇ ਤੇ ਵਿਧਾਨ ਸਭਾ ਜਾ ਕੇ ਉਹਨਾਂ ਦਾ ਇੱਕ ਜਿਹੜਾ ਉਹਨਾਂ ਨੇ ਪਹਿਲੇ ਦਿਨ ਤੋਂ ਵਾਅਦਾ ਕੀਤਾ ਸੀਗਾ ਕਿ ਮੈਂ ਕੰਮ ਕਰਕੇ ਦਿਖਾਉਂਗਾ ਮੈਨੂੰ ਕੰਮ ਦਾ ਮੌਕਾ ਦੋ ਮੈਨੂੰ ਸੇਵਾ ਦਾ ਮੌਕਾ ਦੋ ਤੇ ਉਹ ਮੈਂ ਸੇਵਾ ਚ ਤੁਹਾਡੇ ਅੰਦਰ ਘਰ ਘਰ ਚ ਪਹੁੰਚ ਕੇ ਦਿਖਾਉਂਗਾ ਤੇ ਉਹ ਪੂਰਾ ਕਰਕੇ ਬਿਚੈਸ਼ਨ ਮਾਇਆ ਜਾ ਰਿਹਾ ਹੈ ਕਿਤਨਾ ਬਿਲਕੁਲ ਬਹੁਤ ਖੁਸ਼ੀ ਦੀ ਲਹਿਰ ਹੈ ਜੀ ਇਹ ਤਾਂ ਪਹਿਲੇ ਦਿਨ ਤੋਂ ਹੀ ਸਾਡੇ ਜਿੰਨੇ ਉਹਨਾਂ ਨੇ ਮਿਹਨਤ ਕੀਤੀ ਜਿੰਨੀ ਸਾਰੀ ਟੀਮ ਨੇ ਮਿਹਨਤ ਕੀਤੀ ਅੱਜ ਜਿਹੜਾ ਰਿਜ਼ਲਟ ਆ ਰਿਹਾ ਉਹ ਸਾਰੇ ਖੁਸ਼ੀ ਚ ਕਨਵਰਟ ਹੋ ਰਿਹਾ ਹੈ ਤੁਸੀਂ ਰਹੋ ਉਹਦੇ ਵਿੱਚ ਆਪ ਪਾਰਟੀ ਦੇ ਬਹੁਤ ਮਾਣ ਹੈ ਸੰਜੀਵ ਰੌਲਾ ਆਮ ਆਦਮੀ ਪਾਰਟੀ ਦੀ ਜਿੱਤ ਤੇ ਪਹਿਲਾਂ ਹੀ ਪੱਕੀ ਸੀ ਜਦੋਂ ਇਲੈਕਸ਼ਨ ਦੇ ਅਨਾਉਂਸਮੈਂਟ ਹੋਈ ਸੀ ਤੇ ਇਸ ਕਰਕੇ ਅੱਜ ਤੇ ਇੰਨਾ ਕੁ ਲੁਧਿਆਣਾ ਪੂਰੀ ਲਹਿਰ ਦੇ ਵਿੱਚ ਆ ਡਵੈਲਪਮੈਂਟ ਮੈਨ ਤੁਸੀਂ ਚੇਤਾਵਤ ਆ ਸਾਰਿਆਂ ਨੇ ਹੁਣ ਪੂਰੇ ਲੁਧਿਆਣਾ ਦੇ ਸਾਰਿਆਂ ਦੀ ਮੈਂ ਪਬਲਿਕ ਵੈਸਟ ਦੀ ਬਹੁਤ ਹੀ ਬਹੁਤ ਥੈਂਕਸ ਕਰਦਾ ਜਿਨ੍ਹਾਂ ਨੇ ਇਦੀ ਤਗੜੀ ਲੀਡ ਤੇ ਉਹਨਾਂ ਨੂੰ ਲੈ ਕੇ ਅੱਗੇ ਜਾਦੇ ਨੇ ਮੈਂ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਉਹ ਸੰਜੀਵ ਅਰੋੜਾ ਜੀ ਤੇ ਇੱਕ ਬਹੁਤ ਹੀ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਡਿਵੈਲਪਮੈਂਟ ਹਰ ਇੱਕ ਪਾਸੇ ਹੈਲਥ ਨੂੰ ਲੈ ਕੇ ਮੈਡੀਕਲ ਨੂੰ ਲੈ ਕੇ ਸਕੂਲ ਦੇ ਐਜੂਕੇਸ਼ਨ ਨੂੰ ਲੈ ਕੇ ਇੰਡਸਟਰੀ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਸੋਚਿਆ ਹੀ ਹੈ ਉਹ ਰਾਤ ਵੀ ਇਹੀ ਸੋਚਦੇ ਰਹੇ ਜਦ ਪਾਰਲੀਮੈਂਟ ਵੀ ਹੁੰਦੀ ਸੀ ਨਾ ਤੇ ਪਾਰਲੀਮੈਂਟ ਰਾਤੀ 1:30 1:30 ਵਜੇ ਤੱਕ ਉਹਨਾਂ ਨੇ ਕੰਮ ਕੀਤਾ 2:00 2:00 ਵਜੇ ਤੱਕ ਉਹੀ ਅੱਜ ਸੰਜੀਵ ਅਰੋੜਾ ਜੀ ਹੈ ਜਿਨ੍ਹਾਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਲੁਧਿਆਣਾ ਦੀ ਲੋਹਾਰ ਬਦਲਦੀ ਤੇ ਸੰਜੀਵ अरोड़ा ਜੀ ਨੇ ਹੁਣ ਵਿਧਾਨ ਸਭਾ ਮੰਤਰੀ ਬਣ ਕੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ ਇਸ ਕਰਕੇ अरोड़ा ਸਾਹਿਬ ਹਮੇਸ਼ਾ ਹੀ ਇਸ ਕਰਕੇ ਸਾਡੇ ਲਈ ਤੇ ਹਮੇਸ਼ਾ ਹੀ ਜਿੰਦਾਬਾਦ ਹੈ ਇਸ ਐਮਐਲਏ ਸਾਹਿਬ ਸਾਡੇ अरोड़ा ਜੀ ਹੁਣ ਮੰਤਰੀ ਨੇ ਬਸ ਲੋਟਿਕ ਚੱਲ ਰਹੀ ਹੈ ਤੇ ਇਹ ਸਰ ਵਰਤਮਾਨ ਸਰਕਾਰ ਨੇ ਸਾਡੇ ਕਲਵੀਨਰ ਅਰਵਿੰਦ ਕੇਤਰੀ ਵਾਲਜੀ ਨੇ 320 ਬੈਠ ਕੇ ਸੰਜੀਵ ਰੋੜਾ ਜੀ ਨੂੰ ਤੇਲ ਬਣਾ ਕੇ ਹੰਕਾਰੀ ਰਾਜੇ ਦੇ ਦੂਤ ਹੰਕਾਰੀ ਰਾਮਨ ਦੇ ਦੂਤ ਦਾ ਹੰਕਾਰ ਤੋੜਿਆ ਤਾਂ ਇਹਨੇ ਤੇਲ ਮਾਰਿਆ ਤੇ ਅੱਜ ਚੋਲਮ ਤੇਸ ਦਾ ਪਾਇਤਿਕ ਹੈ

ਸਦੀਵ ਰੋੜਾ ਜੀ ਨੂੰ ਤੀਲ ਬਣਾ ਕੇ ਅੰਕਾਰੀ ਰਾਜੇ ਦੇ ਦੂਤ ਅੰਕਾਰੀ ਰਾਮਨ ਦੇ ਦੂਤ ਦਾ ਹੰਸਾਰ ਤੋੜਿਆ ਕਹਿੰਦਾ ਨੂੰ ਨੀਂਦ ਮਾਰਿਆ ਤੇ ਅੱਜ ਚਲਮ ਤੇ ਸਰਕਾਰ ਆ ਗਿਆ